ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੇ ਵਿੱਚ ਬੋਰੋਨ ਦੀ ਘਾਟ ਦੀਆਂ ਨਿਸ਼ਾਨੀਆਂ ਅਤੇ ਉਹਦੀ ਸਪਰੇਅ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹੇ ਕਿ ਜਿੱਥੇ ਜ਼ਰੂਰਤ ਹੈਗੀ ਤੁਸੀਂ ਵਰਤ ਸਕਦੇ ਹੋ। ਬਹੁਤ ਘੱਟ ਮਾਤਰਾ ਦੇ ਵਿੱਚ ਇਹਨੂੰ ਟਰੇਸ ਦੇ ਵਿੱਚ ਫਸਲ ਨੂੰ ਵੀ ਚਾਹੀਦਾ ਹੁੰਦਾ ਅਤੇ ਬਹੁਤ ਘੱਟ ਮਾਤਰਾ ਦੇ ਵਿੱਚ ਹੀ ਸਪਰੇਅ ਵਾਸਤੇ ਇਹ ਚਾਹੀਦਾ ਹੁੰਦਾ। ਸੋ ਜੇ ਆਪਾਂ ਗੱਲ ਕਰੀਏ ਇਹਦੀਆਂ ਘਾਟ ਦੀਆਂ ਨਿਸ਼ਾਨੀਆਂ ਤਾਂ ਕਿਸਾਨ ਵੀਰੋ, ਬੋਰੋਨ ਦੀ ਘਾਟ ਥੋੜ੍ਹੇ ਥੋੜ੍ਹੇ ਕਿਤੇ ਕਿਤੇ ਜਿਹੜੀ ਹੈਗੀ ਆ ਖੇਤਾਂ ਦੇ ਵਿੱਚ ਨਜ਼ਰ ਆਉਂਦੀ, ਪਰ ਇਹਦਾ ਜਿਹੜਾ ਕੰਮ ਆ ਉਹ ਬੜਾ ਇੰਪੋਰਟੈਂਟ। ਘੱਟ ਮਾਤਰਾ 'ਚ ਵਰਤ ਕੇ ਆਪਾਂ ਬਹੁਤ ਵਧੀਆ ਨਤੀਜੇ ਲੈ ਸਕਦੇ ਹਾਂ, ਕਿਉਂਕਿ ਬੈਲੈਂਸ ਨਿਊਟ੍ਰੀਸ਼ਨ ਫਸਲ ਨੂੰ ਜਿਹੜਾ ਕਣਕ ਦੀ ਫਸਲ ਨੂੰ ਬਿਜਾਈ ਤੋਂ ਲੈ ਕੇ ਵਾਢੀ ਤੱਕ ਆਪਾਂ ਵੱਖ ਵੱਖ ਤਰ੍ਹਾਂ ਦੇ ਤੱਤ ਉਹਨੂੰ ਚਾਹੀਦੇ ਆ। ਸਹੀ ਸਮੇਂ 'ਤੇ ਸਹੀ ਮਾਤਰਾ ਜੇ ਆਪਾਂ ਤੱਤ ਦਿੰਦੇ ਹਾਂ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਨੂੰ ਬੈਲੈਂਸ ਡਾਈਟ ਦੀ ਜ਼ਰੂਰਤ ਹੁੰਦੀ ਹੈ, ਇੱਕ ਸਿਹਤਮੰਦ ਬੰਦੇ ਨੂੰ ਵੀ ਸਿਹਤ ਮੇਨਟੇਨ ਕਰਨ ਵਾਸਤੇ ਬੈਲੈਂਸ ਡਾਈਟ ਚਾਹੀਦੀ ਆ, ਕੰਮ ਕਾਰ ਜੇ ਆਪਾਂ ਰੂਟੀਨ ਦੇ ਵਿੱਚ ਕਰਨਾ। ਇਸੇ ਤਰ੍ਹਾਂ ਫਸਲ ਦੇ ਵਿੱਚ ਆਪਾਂ ਨੂੰ ਬੈਲੈਂਸ ਡਾਈਟ ਚਾਹੀਦੀ ਆ। ਜੇ ਆਪਾਂ ਨੂੰ ਲੱਗਦਾ ਕਿ ਨਿਸਾਰੇ ਸਮੇਂ ਫਸਲ ਬਹੁਤ ਵਧੀਆ, ਗੋਭ ਦੇ ਵਿੱਚ ਆ ਗਈ ਫਸਲ ਬਹੁਤ ਵਧੀਆ, ਪਰ ਉਹਨੂੰ ਜ਼ਰੂਰਤ ਅਨੁਸਾਰ ਉਸ ਅਵਸਥਾ ਦੇ ਵਿੱਚ ਕਿਹੜੇ ਤੱਤ ਚਾਹੀਦੇ ਆ ਉਹ ਵੀ ਦੇਣੇ ਬੜੇ ਜ਼ਰੂਰੀ ਆ ਅਤੇ ਸਹੀ ਮਾਤਰਾ ਦੇ ਵਿੱਚ। ਬੋਰੋਨ ਦੀ ਘਾਟ ਦੇ ਵਿੱਚ ਪੱਤੇ ਜਿਹੜੇ ਕਿਨਾਰੇ ਉਹਨਾਂ ਦੇ ਪਾਟ ਜਾਂਦੇ ਆ, ਕਈ ਵਾਰ ਪੱਤਿਆਂ ਦੇ ਉੱਤੇ ਡੋਟ ਡੋਟ ਜਿਹੇ ਨਜ਼ਰ ਆਉਂਦੇ ਆ, ਟਿਮਕਣੇ ਜਿਹੇ। ਕਈ ਵਾਰ ਕੀ ਹੁੰਦਾ, ਸਿਰ ਖੰਡੇ ਜਿਹੜੇ ਸਿੱਟੇ ਬਣਦੇ ਆ ਜਿਹਦੇ ਵਿੱਚ ਪ੍ਰੋਪਰ ਦਾਣੇ ਨਹੀਂ ਬਣਦੇ, ਬੇਢੱਬੇ ਜਿਹੇ ਸਿੱਟੇ ਬਣ ਜਾਂਦੇ ਆ। ਕਈ ਵਾਰ ਸਿੱਟਿਆਂ ਦੇ ਵਿੱਚ ਦਾਣੇ ਆ ਜਿਹੜੇ ਉੱਪਰ ਤੋਂ ਥੱਲੇ ਤੱਕ ਪੂਰੇ ਜਿਹੜੀ ਪੋਲੀਨੇਸ਼ਨ ਪ੍ਰੋਪਰ ਨਹੀਂ ਹੁੰਦੀ, ਕਿਉਂਕਿ ਪੋਲਨ ਗ੍ਰੇਨ ਆ ਜਿਹੜੇ ਉਹਨਾਂ ਨੂੰ ਇਹਨੇ ਜਰਮੀਨੇਸ਼ਨ ਵਾਸਤੇ ਸਟਰੈਂਥ ਦੇਣੀ ਹੁੰਦੀ ਆ ਅਤੇ ਕਈ ਵਾਰ ਜਿਹੜੇ ਪੋਲਨ ਉਹ ਡੈੱਡ ਹੋ ਜਾਂਦੇ ਆ, ਉੱਪਰ ਤੋਂ ਥੱਲੇ ਤੱਕ ਸਿੱਟਾ ਜਿਹੜਾ ਪ੍ਰੋਪਰ ਨਹੀਂ ਭਰਦਾ। ਪਲੱਸ ਜਿਹੜਾ ਪੋਟਾਸ਼ ਦੇ ਨਾਲ ਇੱਕ ਡਰਾਈਵਿੰਗ ਫੋਰਸ ਦੇ ਤੌਰ 'ਤੇ ਕੰਮ ਕਰਦਾ, ਜਿਹੜਾ ਮਟੀਰੀਅਲ ਪੱਤਿਆਂ ਤੋਂ ਤਣੇ ਤੋਂ ਜਿਹੜਾ ਸਟੋਰੇਜ ਮਟੀਰੀਅਲ ਜਿਹੜਾ ਦਾਣਿਆਂ ਦੇ ਵਿੱਚ ਜਾਣਾ, ਦਾਣੇ ਦਾ ਭਾਰ ਬਣਨਾ, ਦਾਣੇ ਦੀ ਕੁਆਲਿਟੀ ਬਣਨੀ, ਉਹਦੇ ਵਿੱਚ ਜਿਹੜਾ ਪੋਟਾਸ ਦੇ ਪੋਟਾਸ਼ ਦੇ ਨਾਲ ਜਿਹੜੇ ਇੱਕ ਡਰਾਈਵਿੰਗ ਫੋਰਸ ਦੇ ਤੌਰ 'ਤੇ ਬੋਰਨ ਬਹੁਤ ਵਧੀਆ ਕੰਮ ਕਰਦਾ। ਪਰ ਜੇ ਆਪਾਂ ਗੱਲ ਕਰੀਏ ਤਾਂ ਇਹ ਬਹੁਤ ਘੱਟ ਮਾਤਰਾ ਦੇ ਵਿੱਚ ਚਾਹੀਦਾ। ਕਈ ਵਾਰ ਕੀ ਹੁੰਦਾ ਕਿ ਜਾਣੇ ਅਣਜਾਣੇ ਆਪਾਂ ਵੱਧ ਮਾਤਰਾ ਪਾ ਲੈਂਦੇ ਹਾਂ ਤਾਂ ਉਹਦੇ ਨਾਲ ਫਸਲ ਦਾ ਨੁਕਸਾਨ ਵੀ ਹੋ ਸਕਦਾ, ਕਿਉਂਕਿ ਟੋਕਸੀਸਿਟੀ ਵੀ ਇਹਦੀ ਆ ਸਕਦੀ, ਜਿਹਦੇ ਨਾਲ ਨੋਕਾਂ ਸੜ ਸਕਦੀਆਂ ਫਸਲ ਦੀਆਂ ਉੱਪਰਲੇ ਪੱਤਿਆਂ ਤੋਂ। ਤਾਂ ਇਹਦੇ ਵਾਸਤੇ ਜਿਹੜੇ ਵੈਸੇ ਤਾਂ ਇੱਕ ਲੀਟਰ ਪ੍ਰਤੀ ਇੱਕ ਗ੍ਰਾਮ ਆਪਾਂ ਵਰਤ ਸਕਦੇ ਹਾਂ ਇੱਕ ਲੀਟਰ ਪਾਣੀ ਪ੍ਰਤੀ, ਪਰ ਕਈ ਵਾਰ ਕੀ ਹੁੰਦਾ ਕਿ ਡਬਲ ਸਪਰੇਅ ਵੱਜ ਜਾਂਦੀ ਹੈ ਕਿਸਾਨ ਵੀਰਾਂ ਤੋਂ। ਪ੍ਰੈਸ਼ਰ ਇੰਜਣ ਆਪਾਂ ਵਰਤ ਲੈਂਦੇ ਹਾਂ, ਪ੍ਰੈਸ਼ਰ ਪੰਪ ਆ ਜਿਹੜਾ ਇੰਜਣ ਸਪਰੇਅਰ। ਤਾਂ ਇਸ ਕਰਕੇ ਬੇਨਤੀ ਹੈ ਕਿ ਤੁਸੀਂ ਜਿਹੜਾ ਹੈਗਾ ਸੱਤਰ ਕੁ ਗ੍ਰਾਮ ਦੇ ਬਹੁਤ ਵਧੀਆ ਨਤੀਜੇ ਆਉਂਦੇ, ਸੱਤਰ ਗ੍ਰਾਮ ਦੇ, ਅੱਸੀ ਗ੍ਰਾਮ ਦੇ। ਕਿਸਾਨ ਵੀਰ ਜਿਹੜਾ ਇੱਕ ਲੀਟਰ ਵਿੱਚ ਇੱਕ ਗ੍ਰਾਮ ਤੱਕ ਵੀ ਵਰਤ ਲੈਂਦੇ ਕਈ ਵਾਰ, ਪਰ ਕਿਸੇ ਵੀ ਹਾਲਤ ਸੌ ਗ੍ਰਾਮ ਪ੍ਰਤੀ ਏਕੜ ਵੀਹ ਪਰਸੈਂਟ ਵਾਲਾ ਜਿਹੜਾ ਬੋਰਨ ਆਉਂਦਾ ਪਾਊਡਰ ਫਾਰਮ ਦੇ ਵਿੱਚ ਨਾ ਵਰਤੋ, ਅਤੇ ਜਿਹੜਾ ਦਸ ਪਰਸੈਂਟ ਵਾਲਾ ਸਸਪੈਂਸ਼ਨ ਫਾਰਮ 'ਚ ਆਉਂਦਾ ਉਹ ਡੇਢ ਕੁ ਸੌ ਐਮ ਐਲ ਵਰਤ ਸਕਦੇ ਆ। ਤੇਰ੍ਹਾਂ ਜ਼ੀਰੋ ਪੰਤਾਲੀ ਦਾ ਜਦੋਂ ਤੁਸੀਂ ਗੋਭ ਟਾਈਮ ਕਰਦੇ ਆ ਉਹ ਸਹੀ ਸਮਾਂ ਹੁੰਦਾ ਅਤੇ ਇਕੱਠੇ ਜੋ ਦੋਵੇਂ ਤੱਤ ਦਿੱਤੇ ਜਾਂਦਾ ਬਹੁਤ ਵਧੀਆ ਨਤੀਜੇ ਇਹਦੇ ਮਿਲਦੇ ਆ।
ਸੱਠ ਸੱਤਰ ਗ੍ਰਾਮ, ਅੱਸੀ ਗ੍ਰਾਮ ਤੋਂ ਲੈ ਕੇ ਮੈਕਸ ਸੌ ਗ੍ਰਾਮ ਤੋਂ ਟਪਾਉਣਾ ਨਹੀਂ, ਜੇ ਸੱਤਰ ਸੱਤਰ ਕੁ ਗ੍ਰਾਮ ਦਿਓ ਨਾ, ਸੱਠ ਸੱਤਰ ਗ੍ਰਾਮ, ਬਹੁਤ ਵਧੀਆ ਨਤੀਜੇ, ਬਿਲਕੁਲ ਕੋਈ ਨੋਕਾਂ ਦੇ ਉੱਤੇ ਬਰਨਿੰਗ ਵਗੈਰਾ ਦੀ ਸਮੱਸਿਆ ਨਹੀਂ ਆਉਂਦੀ। ਵੱਖਰਾ ਘੋਲ ਕੇ ਤੇਰਾਂ ਜ਼ੀਰੋ ਪੰਤਾਲੀ ਜਾਂ ਉੱਲੀ ਨਾਸ਼ਕ ਦੀ ਜਦੋਂ ਆਪਾਂ ਸਪਰੇਅ ਕਰਦੇ ਹਾਂ ਗੋਭ ਟਾਈਮ, ਕਿਉਂਕਿ ਇਹਨੇ ਪੋਲਨ ਗ੍ਰੇਨ ਆ ਜਿਹੜੇ ਪਰ ਪਰਾਗ ਕਣ ਨੇ ਸਿੱਟਿਆਂ ਦੇ ਵਿੱਚ, ਜਿਹੜਾ ਦਾਣਾ ਬਣਨਾ ਸ਼ੁਰੂ ਹੋਣਾ ਜਦੋਂ ਪੋਲੀਨੇਸ਼ਨ ਹੋਣ ਤੋਂ ਪਹਿਲਾਂ, ਜਿਹੜੇ ਉਹ ਪਰ ਪਰਾਗ ਕਣ ਜਿਨ੍ਹਾਂ ਦਾ ਕੰਮ ਹੁੰਦਾ ਕਿ ਮੇਲ ਫੀਮੇਲ ਨੇ ਰਲ ਕੇ ਜਿਹੜਾ ਦਾਣਾ ਭਰਨਾ ਸ਼ੁਰੂ ਹੋਣਾ, ਤਾਂ ਉਹਨੂੰ ਜਿਹੜਾ ਸਟਰੈਂਥ ਇਹ ਦਿੰਦਾ। ਅਤੇ ਜੇ ਪਰ ਪਰਾਗ ਕਣ ਸਟਰੋਂਗ ਹੋਣਗੇ ਤਾਂ ਸਾਰੇ ਜਿੰਨੇ ਜਿਹੜੇ ਉਹਦੇ ਫਲੋਰੇਟ ਬਣਦੇ ਸਾਰਿਆਂ ਦੇ ਵਿੱਚ ਪੋਲੀਨੇਸ਼ਨ ਪ੍ਰੋਪਰ ਹੋਣ ਉਪਰੰਤ ਦਾਣਾ ਭਰੂਗਾ ਅਤੇ ਝਾੜ ਵਧੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ।